ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਜਾਂ ਫਿਰ ਨੌਸਰਬਾਜ਼ਾਂ ਦੇ ਵੱਲੋਂ ਜਾਲੀ ਕਾਗਜ਼ਾਂ ਦੇ ਜ਼ਰੀਏ ਬੈਂਕਾਂ ਦੇ ਨਾਲ ਠੱਗੀ ਮਾਰਨ ਦੇ ਮਾਮਲੇ ਤਾਂ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਫਿਰੋਜ਼ਪੁਰ ਦੇ ਵਿੱਚ ਇੱਕ ਨਿੱਜੀ ਬੈਂਕ ਦੇ ਮੁਲਾਜ਼ਮ ਦੇ ਵੱਲੋਂ ਗ੍ਰਾਹਕਾਂ ਦੇ ਨਾਲ ਹੀ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਸਭ ਨੂੰ ਹੈਰਾਨ ਕਰ ਦਿੱਤਾ ਗਿਆ। ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਵੱਲੋਂ ਫਿਰੋਜ਼ਪੁਰ ਪੁਲਿਸ ਨੂੰ ਇਨਸਾਫ ਜਿਹੜਾ ਹੈ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਜਿਹੜਾ ਹੈ ਇਨਸਾਫ ਮੰਗੀ ਗਈ ਹੈ ਅਤੇ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਕਾਗਜ਼ਾਂ ਦੀ ਦੁਰਵਰਤੋਂ ਕਰਦੇ ਹੋਏ ਉਹਨਾਂ ਦੇ ਨਾਮ ਤੇ ਲੱਖਾਂ ਫਰਜ਼ੀ ਲੋਨ ਪਾਸ ਕਰਾ ਕੇ ਲੋਨ ਦੀ ਰਕਮ ਆਪਣੇ ਚਹੇਤਿਆਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਗਈ ਸੀ। ਠੱਗੀ ਦਾ ਸ਼ਿਕਾਰ ਹੋਏ ਲੋਕਾਂ ਨੇ ਦੱਸਿਆ ਹੈ ਕਿ ਜੇਕਰ ਫਰਜ਼ੀ ਲੋਨ ਦੀ ਰਾਸ਼ੀ ਨੂੰ ਜੋੜਿਆ ਜਾਵੇ ਤਾਂ ਉਹ ਕਰੋੜਾਂ ਰੁਪਏ ਦੇ ਵਿੱਚ ਬਣਦੀ ਹੈ। ਪੀੜਤਾਂ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਦੇ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਫਿਰੋਜ਼ਪੁਰ ਸਿਟੀ ਦੇ ਵਿੱਚ ਇੱਕ ਕੈਪੀਟਲ ਫਾਈਨਾਂਸ ਬੈਂਕ ਹੈ, ਸਮਾਲ ਕੈਪੀਟਲ। ਉੱਥੇ ਇੱਕ ਪ੍ਰਭਜੀਤ ਨਾਂ ਦੇ ਵਿਅਕਤੀ ਨੇ ਦਿੱਤੀ ਹੈ ਵੀ ਉਹਦੇ ਨਾਲ ਉੱਥੇ ਬੈਂਕ ਵਾਲਿਆਂ ਨੇ ਇੱਕ ਹੇਰਾਫੇਰੀ ਕੀਤੀ ਹੈ, ਜਿਸ ਦੇ ਤਹਿਤ ਅਸੀਂ ਕੇਸ ਰਜਿਸਟਰ ਕਰ ਲਿਆ ਉਹਦੀ ਕੰਪਲੇਂਟ ਤੇ। ਉਸ ਤੋਂ ਇਲਾਵਾ ਉਹਦੇ ਦੱਸਣ ਮੁਤਾਬਕ ਹੋਰ ਵੀ ਦਸ ਪੰਦਰਾਂ ਵਿਅਕਤੀਆਂ ਨਾਲ ਉੱਥੇ ਹੇਰਾਫੇਰੀ ਤੇ ਘਪਲੇਬਾਜ਼ੀ ਹੋਈ ਹੈ।
ਸਰ, ਇਹ ਕਿੰਨੇ ਦਾ ਮੈਟਰ ਹੈਗਾ ਵਾ?
ਇਹ ਜਿਹੜਾ ਜਿਹੜੀ ਦਰਖਾਸਤ ਅਸੀਂ ਡੀਲ ਕੀਤੀ ਹੈ, ਜਿਹਦੇ ਤੇ ਪਰਚਾ ਦਿੱਤਾ, ਉਹ ਚੌਂਤੀ ਕੁ ਲੱਖ ਦਾ ਮੈਟਰ ਹੈ। ਉਸ ਤੋਂ ਇਲਾਵਾ ਜਿਹੜੀਆਂ ਬਾਕੀ ਕੰਪਲੇਂਟਸ ਨੇ, ਉਹਦਾ ਦੌਰਾਨੇ ਤਫਤੀਸ਼ ਦੇਖਿਆ ਜਾਊਗਾ ਵੀ ਉਹ ਕਿੰਨੀ ਅਮਾਉਂਟ ਬਣਦੀ ਹੈ ਸਰ।
ਸਰ, ਕਿੰਨੇ ਜਣਿਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਹੈਗਾ ਔਰ ਅੱਗੇ ਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹ ਹੁਣ ਇਹ ਹੁਣ ਤੱਕ ਚਾਰ ਬੰਦਿਆਂ ਤੇ ਮਾਮਲਾ ਅਸੀਂ ਦਰਜ ਕੀਤਾ, ਜੋ ਅਸੀਂ ਅੱਜ ਸਾਰਾ ਬੈਂਕ ਦੇ ਵਿੱਚੋਂ ਰਿਕਾਰਡ ਕਲੈਕਟ ਕਰ ਰਹੇ ਹਾਂ ਤੇ ਮੈਨੇਜਰ ਨੂੰ ਅਸੀਂ ਐਸੋਸੀਏਟ ਕੀਤਾ ਨਾਲ ਆਪਣੀ ਤਫਤੀਸ਼ ਦੇ। ਉਹ ਸਾਰੇ ਰਿਕਾਰਡ ਤੋਂ ਬਾਅਦ ਸਾਰੇ ਫੈਕਟ ਜਾਣਦੇ ਹੋਏ ਅਗਲੀ ਕਾਰਵਾਈ ਅਮਲ 'ਚ ਲਿਆਂਦੀ
ਸਰ, ਜਿਹੜਾ ਇਹ ਮਾਮਲਾ ਹੈਗਾ ਸੀਗਾ, ਇਹ ਕਿੱਦਾਂ ਜਿਹੜਾ ਫਰੋਡ ਹੋਇਆ ਕਿਵੇਂ ਹੈ?
ਜਾਏਗੀ। ਇਸ ਤਰ੍ਹਾਂ ਸੀਗਾ ਵੀ ਉਹ ਕੁਛ ਲਿਮਿਟਸ ਕਰਾਉਂਦੇ ਸੀਗੇ, ਜਿਹੜੀਆਂ ਲਿਮਿਟਸ ਸੀਗੀਆਂ ਉਹ ਫਿਰ ਬੰਦਿਆਂ ਨੂੰ ਨਹੀਂ ਦਿੱਤੀਆਂ ਜਾਂਦੀਆਂ ਸੀ, ਉਹ ਡਿਫਰੈਂਟ ਖਾਤਿਆਂ 'ਚ ਪਾਈਆਂ ਗਈਆਂ ਜਾਂ ਲਿਮਿਟਸ ਦੇ ਅਗੇਂਸਟ ਲੋਨ ਲੈ ਕੇ ਉਹ ਵੀ ਉਹਨਾਂ ਬੈਂਕ EMPLOYEE ਸੀਗਾ ਕੋਈ, ਉਹਦੇ ਵੱਲੋਂ ਡਿਫਰੈਂਟ ਖਾਤਿਆਂ 'ਚ ਪਵਾ ਕੇ ਉਹਦੀ ਦੁਰਵਰਤੋਂ ਕੀਤੀ ਗਈ।
ਸਰ, ਅੱਗੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ?
ਇਨਵੈਸਟੀਗੇਸ਼ਨ ਜਾਰੀ ਹੈ ਜੀ, ਕੇਸ ਰਜਿਸਟਰ ਕਰ ਲਿਆ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਅਹ ਕਿੰਨੀ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਜਿਹੜੀ ਠੱਗੀ ਕਿੰਨੇ ਦੀ ਹੋਈ ਹੈ?
ਮੈਂ ਜੀ capital small finance bank Firozpur ਦੇ ਵਿੱਚ ਦਸ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ ਦੇ ਵਿੱਚ ਮਤਲਬ ਵੀ ਲਿਮਟ ਬੰਨਣ ਵਾਸਤੇ ਡਾਕੂਮੈਂਟ ਦਿੱਤੇ। ਇਹਨਾਂ ਨੂੰ ਮੈਂ ਆਖਿਆ ਵੀ ਅੱਠ ਲੱਖ ਦੀ ਲਿਮਟ ਬੰਨ ਦਿਓ, ਤੇ ਬੈਂਕ ਨੇ ਅਠਾਰਾਂ ਲੱਖ ਦੀ ਲਿਮਟ ਤੇ ਦੋ ਲੱਖ ਦਾ ਲੋਨ ਬੰਦ ਕਰਕੇ ਤੇ ਆਪੇ ਇਹਨਾਂ ਨੇ ਬਾਰ੍ਹਵੇਂ ਮਹੀਨੇ ਦੀ ਸੱਤ ਤਰੀਕ ਨੂੰ ਪੈਸੇ ਕਢਾ ਲਏ। ਮੈਨੂੰ ਪਤਾ ਲੱਗਾ ਜਨਵਰੀ ਦੀ ਅੱਠ ਤਰੀਕ ਨੂੰ। ਉਦੋਂ ਇਹਨਾਂ ਨੇ ਪੈਸੇ ਕਿਸੇ ਪਾਸੋਂ ਮੇਰੇ ਹੋਰ ਪਾਸੋਂ ਖਾਤੇ 'ਚ ਪਾਤੇ। ਮੈਂ ਇਹਨਾਂ ਨੂੰ ਆਖਿਆ ਵੀ ਲਿਮਟ ਬੰਦ ਕਰ ਦਿਓ, ਇਹ ਆਂਹਦੇ ਇਕੱਤੀ ਮਾਰਚ ਤੋਂ ਬਾਅਦ ਲਿਮਟ ਬੰਦ ਹੋਵੇਗੀ। ਮੈਂ ਡਰਦੇ ਨੇ ਉਹ ਪੈਸੇ ਕਢਾ ਲਏ ਜਿਹੜੇ ਇਹਨਾਂ ਪਾਸੋਂ ਪਾਏ ਸੀ, ਬੈਂਕ ਵੱਲੋਂ ਤਾਂ ਮੇਰੇ ਖਾਤੇ 'ਚ ਇਹਨਾਂ ਪਾਏ ਨਹੀਂ ਗਏ। ਤੇ ਮੈਂ ਉਹ ਪੈਸੇ ਇਹਨਾਂ ਨੂੰ ਡਰਦਿਆਂ ਕਢਾ ਲਏ, ਫਿਰ ਨਾ ਕਰ ਲੈਣ। ਮੁੜ ਕੇ ਮੈਂ ਅਗਾਂਹ ਮਾਰਚ ਅਪ੍ਰੈਲ ਦੇ ਵਿੱਚ ਉਹ ਪੈਸੇ ਪਾਤੇ, ਮੈਂ ਕਿਹਾ ਮੇਰੀ ਲਿਮਟ ਬੰਦ ਕਰ ਦਿਓ। ਇਹ ਮੈਨੂੰ ਕਹਿੰਦੇ ਵੀ ਤੂੰ ਇੱਕ ਚੈੱਕ ਦੇ ਦੇ, ਤੇ ਨਾਲ ਇਹਨਾਂ ਮੈਥੋਂ ਲਿਮਟ ਬੰਦ ਕਰਨ ਵਾਲੇ ਡਾਕੂਮੈਂਟ ਸਾਈਨ ਕਰਾ ਲਏ ਵੀ ਚੈੱਕ ਦੇ ਦੇ, ਤੇਰੀ ਲਿਮਟ ਬੰਦ ਕਰ ਦਿਆਂਗੇ। ਇਹਨਾਂ ਲਿਮਟ ਬੰਦ ਨਹੀਂ ਕੀਤੇ। ਇਹ ਇਹਨਾਂ ਨੇ ਬੈਂਕ ਵਾਲਿਆਂ ਨੇ ਫੇਰ ਪਤਾ ਨਹੀਂ ਕਿੱਧਰ ਪੈਸੇ ਕੱਢ ਕੇ ਪਾਤੇ। ਤੇ ਚੌਦਾਂ ਲੱਖ ਪਝੱਤਰ ਹਜ਼ਾਰ ਰੁਪਈਆ ਨਾ ਕੱਢ ਕੇ ਪਾ ਲਿਆ ਤੇ ਮੈਂ ਇਹਨਾਂ ਨੂੰ ਗੇੜੇ ਮਾਰਦਾ ਰਿਹਾ ਅੱਜ ਤੱਕ ਵੀ ਮੈਨੂੰ ਬੰਦ ਕਰਕੇ ਤੇ ਕਲੀਅਰ ਸਰਟੀਫਿਕੇਟ ਦਿਓ, ਇਹਨਾਂ ਨੇ ਮੈਨੂੰ ਅੱਜ ਤੱਕ ਨਹੀਂ ਦਿੱਤਾ ਹੈਗਾ।
ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਬਈ ਲਾਲਜੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦੀ ਜਿਹੜੀ ਠੱਗੀ ਹੋਈ?
ਸਾਡੇ ਨਾਲ ਬਾਈ ਜੀ ਕੈਪੀਟਲ ਸਮਾਲ ਫਾਈਨਾਂਸ ਬੈਂਕ ਨੇ ਠੱਗੀ ਮਾਰੀ ਹੈ, ਜਿਨ੍ਹਾਂ ਦੀ ਪੁੱਡਾ ਬਿਲਡਿੰਗ ਦੇ ਵਿੱਚ ਬ੍ਰਾਂਚ ਹੈ ਜੀ ਫਿਰੋਜ਼ਪੁਰ ਸਿਟੀ। ਉਹਨਾਂ ਨੇ ਸਾਡੇ ਐਗਰੀਕਲਚਰ ਲੋਨ ਕੀਤੇ ਆ, ਲਿਮਟਾਂ ਕੀਤੀਆਂ ਨੇ ਜ਼ਮੀਨ ਉੱਪਰ, ਡਾਕੂਮੈਂਟ ਸਾਡੇ ਤੋਂ ਲੈ ਲਏ ਗਏ। ਉਸ ਤੋਂ ਬਾਅਦ ਸਾਨੂੰ ਇਹ ਨਹੀਂ ਦੱਸਿਆ ਗਿਆ ਵੀ ਤੁਹਾਡੀ ਲਿਮਟ ਹੋਊਗੀ ਜਾਂ ਨਹੀਂ ਹੋਊਗੀ। ਵਾਰ-ਵਾਰ ਅਸੀਂ ਸਾਰੇ ਜਣੇ ਗੇੜੇ ਮਾਰਦੇ ਰਹੇ ਆ, ਸਾਨੂੰ ਇਹ ਦੱਸੀ ਗਏ ਵੀ ਅੱਜ ਹੋਊ, ਕੱਲ ਹੋਊ, ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ, ਲੇਕਿਨ ਸਾਡੇ ਹੱਥ ਪੱਲੇ ਕੁਝ ਨਹੀਂ ਪਾਇਆ। ਸਾਨੂੰ ਪਤਾ ਉਦੋਂ ਲੱਗਿਆ ਜਦੋਂ ਸਾਡੀ ਸਿਬਲ ਦੇ ਵਿੱਚ ਪੈਸੇ ਬੋਲਣ ਲੱਗ ਪਏ ਜਾਂ ਜਦੋਂ ਅਸੀਂ ਰੌਲਾ ਪਾ ਕੇ, ਸਾਨੂੰ ਮੈਸੇਜ ਤੱਕ ਪਹਿਲਾਂ ਕੋਈ ਆਇਆ ਨਹੀਂ, ਜਦੋਂ ਇਹ ਰੌਲਾ ਪਾਇਆ ਤਾਂ ਸਾਡੇ ਨੰਬਰ ਐਡ ਕੀਤੇ ਗਏ ਖਾਤੇ ਨੇ, ਨੈਟ ਬੈਂਕਿੰਗ ਚਲਾਈ, ਮੈਨੂੰ ਉੱਥੋਂ ਪਤਾ ਲੱਗਿਆ ਵੀ ਮੇਰੇ ਖਾਤੇ ਦੇ ਵਿੱਚੋਂ ਵੱਡੀਆਂ ਵੱਡੀਆਂ ਇਹਨਾਂ ਨੇ ਰਕਮਾਂ ਦੂਜਿਆਂ ਖਾਤੇ ਨੂੰ ਟ੍ਰਾਂਸਫਰ ਕਰਤੀਆਂ ਆਪਦੇ ਹੀ ਵਾਪਸ।
ਕੀ ਨਾਮ ਕੀ ਭਾਈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਲੋਕਾਂ ਜੀ, ਕੀ ਗੱਲਬਾਤ ਹੋਈ ਹੈ?
ਇੱਥੇ ਜੀ ਸਾਡਾ ਮੇਰਾ ਨਾਮ ਜੁਆਇੰਟ ਖਾਤਾ ਮੇਰੇ ਫਾਦਰ ਸਾਹਿਬ ਦੇ ਨਾਲ ਅਸੀਂ ਖੁਲਾਇਆ ਸੀਗਾ, ਲਿਮਟ ਸੇਵਿੰਗ ਖਾਤਾ ਖੁਲਾਇਆ, ਲਿਮਟ ਕਰਾਉਣੀ ਸੀ ਅਸੀਂ। ਇਹਨਾਂ ਨੇ ਪੰਦਰਾਂ ਲੱਖ ਦੀ ਲਿਮਟ ਸਾਡੀ ਬੰਨ ਕੇ ਦਿੱਤੀ ਹੈ ਜੀ। ਉਹ ਅਸੀਂ ਪੰਦਰਾਂ ਲੱਖ ਦੀ ਲਿਮਟ ਜਿਹੜੀ ਅਸੀਂ ਕਢਵਾ ਲਈ ਆ।
ਕਿਹੜੀ ਬੈਂਕ ਵਿੱਚ ਸੀ?
ਇਹ ਕੈਪੀਟਲ ਸਮਾਲ ਫਾਈਨੈਂਸ ਬੈਂਕ ਹੈ ਜੀ, ਜਿਹੜੀ ਪਿੱਛੇ ਆ ਇਹਦੇ ਵਿੱਚ ਜੀ। ਹਾਲਾਂਕਿ ਇਹਨਾਂ ਕੋਲ ਪੰਦਰਾਂ ਲੱਖ ਦਾ ਵੀ ਰਿਕਾਰਡ ਨਹੀਂ ਹੈਗਾ, ਪਰ ਜਿਹੜੀ ਚੀਜ਼ ਅਸੀਂ ਵਰਤੀ ਅਸੀਂ ਕਹਿੰਦੇ ਹਾਂ ਵੀ ਅਸੀਂ ਲਏ ਆ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਉਹਦੇ ਉੱਤੇ ਲੋਨ ਕਰ ਦਿੱਤਾ ਜੀ ਆਪਣੇ ਆਪ ਹੀ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ। ਉਹਦਾ ਇਸ ਟਾਈਮ ਬੈਲੈਂਸ ਬੋਲਦਾ ਪਿਆ ਦਸ ਲੱਖ ਨੱਬੇ ਹਜ਼ਾਰ ਕੁਛ, ਜਿਹੜਾ ਬੈਲੈਂਸ ਬੋਲਦਾ, ਕਢਾ ਲਿਆ, ਵਰਤ ਲਿਆ, ਉਹ ਪਤਾ ਨਹੀਂ ਕੀ ਕੁਛ ਹੈ ਜੀ। ਠੀਕ ਹੈ ਜੀ, ਇਹ ਸਾਨੂੰ ਪਤਾ ਲੱਗਾ ਕੋਈ ਦਸ ਦਿਨ ਪਹਿਲਾਂ, ਉਹ ਵੀ ਅਸੀਂ ਇਹਨਾਂ ਕੋਲੋਂ ਸਟੇਟਮੈਂਟਾਂ ਕਢਾਈਆਂ ਤੇ ਉੱਤੇ ਸਾਨੂੰ ਪਤਾ ਲੱਗਾ, ਸਾਨੂੰ ਆਪ ਨੂੰ ਨੀ ਪਤਾ ਲੱਗਾ, ਸਾਨੂੰ ਦੂਜੇ ਬੰਦੇ ਨੇ ਦੱਸਿਆ ਕਿ ਤੁਹਾਡੇ ਨਾਲ ਵੀ ਫਰਾਡ ਹੋਇਆ ਤਾਂ ਫਰਾਡ ਹੁੰਦਾ ਪਿਆ ਵਾ। ਉਹ ਅਸੀਂ ਚੈੱਕ ਕੀਤਾ ਜੀ, ਅਸੀਂ ਉਦੋਂ ਦੇ ਇੱਥੇ ਆਏ, ਸਾਡੇ ਕੋਈ ਇਹਨਾਂ ਨੇ ਸੁਣਵਾਈ ਕੋਈ ਕੁਛ ਨਹੀਂ। ਕਈ ਜਾਣ ਅਸੀਂ ਉੱਪਰ ਕਹਿ ਦਿੰਦੇ ਆ ਜੀ ਕਾਰਵਾਈ ਹੋਊਗੀ, ਕੋਈ ਸੁਣਵਾਈ ਨਹੀਂ ਹੋਈ। ਅਸੀਂ ਵੀ ਇਹਨਾਂ ਦੇ ਲਾਰਿਆਂ ਦੇ ਉੱਤੇ ਆਉਣਾ ਇੱਥੋਂ।